17ਵੀਂ ਸਦੀ ਦੇ ਵਿੱਚ 1600 ਕੁਛ ਦੇ ਆਸੇ-ਪਾਸੇ ਇੱਕ ਬਹੁਤ ਲੰਬੀ 30 ਸਾਲੀ ਜੰਗ ਚੱਲੀ।
ਜੀ।
ਉਹ ਵੱਖ-ਵੱਖ ਥਾਂ 'ਚ ਚੱਲੀ, ਕੋਈ ਸਿਟੀ ਸਟੇਟਸ ਇਨਵੋਲਵਡ ਸੀਗੀਆਂ, ਕੋਈ ਇੰਪਾਇਰਸ ਇਨਵੋਲਵਡ ਸੀ, ਫ੍ਰੈਂਚ ਇਨਵੋਲਵਡ ਸੀ, ਹੈਪਸਬਰਗਸ ਦੀ ਡਾਇਨੈਸਟੀਜ਼ ਇਨਵੋਲਵਡ ਸੀਗੀਆਂ, ਰਾਜ ਸੀਗੇ ਉੱਥੇ ਜਿੱਥੇ ਹੁਣ ਮਾਡਰਨ ਆਸਟਰੀਆ ਤੇ ਆ ਸਾਰਾ ਕੁਝ ਹੈਗਾ। ਰਸ਼ੀਅਨਸ ਇਨਵੋਲਵਡ ਸੀਗੇ, ਰਸ਼ੀਅਨ ਇੰਪਾਇਰ ਜਿਹਨੂੰ ਕਹਿੰਦੇ ਆ, ਹਨਾ, ਜ਼ਾਰਸ, ਹਨਾ, ਤੇ ਛੋਟੇ ਛੋਟੇ ਦੇਸ਼ ਵੀ ਬੜੇ ਸੀ, ਬੈਲਜੀਅਮ ਆ, ਡੈਨਮਾਰਕ ਆ, ਨਿੱਕੇ ਨਿੱਕੇ ਦੇਸ਼ ਵੀ ਇੱਕ ਦੂਜੇ ਨਾਲ ਲੜ ਰਹੇ ਸੀਗੇ। ਮੋਟੇ ਤੌਰ ਤੇ ਲੜਾਈ ਜਿਹੜੀ ਸੀਗੀ ਉਹ ਕੈਥੋਲਿਕਸ ਤੇ ਪ੍ਰੋਟੈਸਟੈਂਟਸ ਦੇ ਵਿਚਾਲੇ ਸੀ, ਪਰ ਫਿਰ ਵੀ ਕੋਈ ਦੇਸ਼ ਕਿਸੇ ਨਾਲ ਅਲਾਈਨ ਹੋ ਜਾਂਦਾ ਸੀ। ਸ਼ਹਿਰ ਵੀ ਸੀਗੇ ਨਿੱਕੇ ਨਿੱਕੇ ਜਿਹੜੇ ਦੇਸ਼ ਦਾ ਰੋਲ, ਜਿਹਨੂੰ ਸਿਟੀ ਸਟੇਟਸ ਵੀ ਸੀਗੀਆਂ।
ਜੀ।
ਜਿਵੇਂ ਅੱਜ ਦੀ ਡੇਟ ਸਿੰਗਾਪੁਰ ਹੈ, ਹਨਾ, ਐਂ ਛੋਟੇ ਛੋਟੇ ਵੀ ਰਾਜ ਸੀਗੇ ਕਈ ਜਿਹੜੇ ਕਦੀ ਇੱਧਰ ਸਾਈਡ ਕਰ ਜਾਂਦੇ ਸੀ, ਕਦੀ ਉਹਦੇ ਨਾਲ, ਤੇ ਬਹੁਤ ਕੰਪਲੈਕਸ ਲੜਾਈ ਹੋ ਗਈ ਸੀਗੀ। ਇਹ ਲੜਾਈ ਦਾ ਹੱਲ ਲੱਭਣ ਵਾਸਤੇ 1642 ਦੇ ਆਸ-ਪਾਸ ਜਿਹੜੇ ਇਹਨਾਂ ਦੇ ਫੋਰਨ ਮਿਨਿਸਟਰ, ਲੋਕ ਤੰਗ ਆ ਗਏ ਸੀ ਕਿ ਲਗਾਤਾਰ ਲੜਾਈ ਚੱਲ ਰਹੀ ਆ, ਤਾਂ ਇਹਨਾਂ ਦੇ ਜਿਹੜੇ ਫੋਰਨ ਮਿਨਿਸਟਰ ਸੀਗੇ ਜਾਂ ਲੋਕ ਐਮਿਸਰੀ ਸੀਗੇ, ਉਹ ਦੋ ਸ਼ਹਿਰਾਂ 'ਚ ਇਕੱਠੇ ਹੋਣੇ ਸ਼ੁਰੂ ਹੋਏ।
ਜੀ।
ਜਰਮਨੀ ਦੇ ਦੋ ਸ਼ਹਿਰ ਸੀਗੇ ਵੈਸਟਫੀਲੀਆ ਪ੍ਰੋਵਿੰਸ ਦੇ, ਉਹ ਇੱਕ ਮੰਸਟਰ ਹੈਗਾ, ਇੱਕ ਓਸਨਾਬਰਗ ਹੈਗਾ। ਇੱਥੇ ਓਸਨਾਬਰਗ 'ਚ ਇਕੱਠੇ ਹੋਣੇ ਸ਼ੁਰੂ ਹੋਏ। ਇਹ ਤਕਰੀਬਨ ਇੱਕ ਦੂਜੇ ਤੋਂ 50 ਕੇ 60 ਕਿਲੋਮੀਟਰ ਦੀ ਦੂਰੀ ਤੇ ਹੈਗੇ ਆ ਸ਼ਹਿਰ। ਮੰਸਟਰ ਜਿਹੜਾ ਸੀ ਉਹ ਪਿਓਰਲੀ ਕੈਥੋਲਿਕ ਸ਼ਹਿਰ ਸੀ।
ਜੀ।
ਓਸਨਾਬਰੁਕ ਜਿਹੜਾ ਹੈਗਾ ਉਹ ਲਾਰਜਲੀ ਕੈਥੋਲਿਕ ਤੇ ਲੁਥੇਰੀਅਨ ਜਿਹੜਾ ਪ੍ਰੋਟੈਸਟੈਂਟਸ ਦਾ ਮਿਕਸ ਜਿਹਾ ਸ਼ਹਿਰ ਸੀ। ਅੱਜ ਵੀ ਉਹ ਆਈਂ ਆ ਮੋਟੇ ਤੌਰ ਤੇ, ਬਹੁਤ ਛੋਟੇ ਕਸਬੇ ਹੀ ਕਹਿ ਲਓ, ਮੰਸਟਰ ਵੱਡਾ ਹੈ, ਓਸਨਾਬਰਗ ਛੋਟਾ ਜਿਹਾ ਕਸਬਾ ਹੀ ਆ। ਉੱਥੇ ਉਹ ਇਕੱਠੇ ਹੋਣੇ ਸ਼ੁਰੂ ਹੋਏ ਤੇ ਉੱਥੇ ਕੋਈ ਆਏਂ ਨਹੀਂ ਸੀਗਾ ਕਿ ਵੀ ਕੋਈ ਪੀਸ, ਮਤਲਬ ਪਾਰਟਿਕੂਲਰ ਕੋਈ ਕਾਨਫਰੰਸ ਹੋਣੀ ਸੀ। ਉਹ ਕਈ ਸਾਲ ਉੱਥੇ ਇਕੱਠੇ ਹੋ ਕੇ ਇੱਕ ਦੂਜੇ ਨਾਲ ਗੱਲਾਂ ਕਰਦੇ ਰਹੇ, ਮੀਟਿੰਗਸ ਕਰਦੇ ਰਹੇ, ਟਰੀਟੀਜ਼ ਸਾਈਨ ਕਰਦੇ ਰਹੇ ਕਿ ਆਪਾਂ ਲੜਨਾ ਨਹੀਂਗਾ।
ਅੱਛਾ।
ਤੇ ਹਾਲਾਤ ਇੰਨੇ ਸੀਗੇ ਕਿ ਮਤਲਬ ਇੰਨੀ ਟਫ ਕੰਡੀਸ਼ਨਸ 'ਚੋਂ ਇਕੱਠੇ ਹੋਏ ਕਿ ਜਿਹੜੇ ਇੱਕ ਸਵਿਸ ਜਿਹੜੇ ਆਏ ਸੀਗੇ, ਸਵਿਸ ਟੀਮ ਆਈ ਸੀ ਜਿਹੜੀ, ਉਹਨੂੰ ਤਾਂ ਇੱਕ ਬੱਕਰੀਆਂ ਦੇ ਵਾੜੇ 'ਚ ਥਾਂ ਮਿਲੀ ਰਹਿਣ ਨੂੰ, ਮਤਲਬ ਇੰਨੀ ਉੱਥੇ ਫੋਰਨ ਮਿਨਿਸਟਰਸ ਇਕੱਠੇ ਹੋ ਗਏ ਛੋਟੀ ਥਾਂ ਤੇ, ਹਨਾ।
ਜੀ। ਅੱਛਾ।
ਤੇ ਇਸੇ ਤਰੀਕੇ ਨਾਲ ਜਿਹੜੇ ਬਵੇਰੀਆ ਇੱਕ ਮੁਲਕ ਏਰੀਆ ਸੀਗਾ, ਬਵੇਰੀਆ ਦਾ ਏਰੀਆ ਹੈਗਾ, ਹੁਣ ਮੁਲਕ ਨਹੀਂਗਾ ਹੈ, ਉਹ ਉੱਥੋਂ ਦੇ ਜਿਹੜੇ ਲੋਕ ਆਏ ਸੀ ਉਹ 29 ਸੀਗੇ ਜਿਨ੍ਹਾਂ ਨੂੰ 18 ਬਿਸਤਰੇ ਮਿਲੇ ਪੈਣ ਨੂੰ।
ਅੱਛਾ।
ਉਹਨਾਂ ਤੇ ਉਹਨਾਂ ਨੇ ਪੈ ਕੇ ਸਮਾਂ ਗੁਜ਼ਾਰ ਕੇ ਉਹ ਮੀਟਿੰਗਾਂ 'ਚ ਜਾਂਦੇ ਸੀਗੇ। ਪਰ ਉੱਥੇ ਇੱਕ ਕੁਛ ਬੁਨਿਆਦੀ ਗੱਲਾਂ ਤੈਅ ਹੋ ਗਈਆਂ 4-5 ਸਾਲਾਂ 'ਚ। ਜੰਗਾਂ ਚੱਲਦੀਆਂ ਰਹੀਆਂ ਹਲੇ ਵੀ, ਪਰ 4-5 ਸਾਲਾਂ 'ਚ ਇੱਕ ਬੁਨਿਆਦੀ ਗੱਲਾਂ ਤੈਅ ਹੋ ਗਈਆਂ।
ਜੀ।
ਉਹ ਇਹ ਕਿ ਇੱਕ ਨੇਸ਼ਨ ਜਿਹੜਾ ਹੈਗਾ, ਉਹ ਇੱਕ ਸਟੇਟ ਜਿਹੜੀ ਹੈਗੀ ਆ, ਇੱਕ ਕੰਟਰੀ ਕਹਿ ਲਓ, ਹਨਾ। ਵੈਸੇ ਉਹਨਾਂ ਨੇ ਇੱਕ ਨੇਸ਼ਨ ਵੀ ਤੈਅ ਕਰ ਲਿਆ, ਸਟੇਟ ਵੀ ਤੈਅ ਕਰ ਲਈ ਵੀ ਉਹ ਕੰਟਰੀ ਜਿਹੜੀ ਹੈਗੀ ਆ ਉਹ ਇੱਕ ਐਂਟੀਟੀ ਹੋਊਗੀ, ਕੋਈ ਵੱਡੀ ਨਹੀਂ ਕੋਈ ਛੋਟੀ ਨਹੀਂ, ਸਭ ਦੇ ਆਪਦੇ ਆਪਦੇ ਅੰਦਰੂਨੀ ਕੰਮ ਹੋਣਗੇ, ਅੰਦਰੂਨੀ ਮਸਲੇ ਦੇ ਵਿੱਚ ਕੋਈ ਦੂਜਾ ਦਖਲ ਨਹੀਂ ਕਰੂਗਾ।
ਠੀਕ ਹੈ।
ਠੀਕ ਹੈ। ਤੇ ਆਪਾਂ ਜੇ ਇਹਨੂੰ ਬੈਲੈਂਸ ਆਫ ਪਾਵਰ ਤੇ ਟਿਕਾਇਆ ਹੋਊਗਾ, ਜੇ ਕੋਈ ਇੱਕ ਮੁਲਕ ਦੂਜੇ ਤੇ ਧੱਕਾ ਕਰਦਾ ਤਾਂ ਦੂਜੇ ਉਹਦੀ ਸਹਾਇਤਾ ਤੇ ਆਉਣਗੇ।
ਤੇ ਇਹਦਾ ਜਿਹੜਾ ਆਰਬਿਟਰਰ ਸੀਗਾ ਉਹ ਬ੍ਰਿਟੇਨ ਬਣ ਗਿਆ ਉਹਨਾਂ ਦਿਨਾਂ 'ਚ, ਕਿਉਂਕਿ ਬ੍ਰਿਟੇਨ ਬਾਹਰ ਸੀ, ਸਮੁੰਦਰੀ ਪਾਵਰ ਸੀ।
ਠੀਕ ਹੈ।
ਸੋ ਇਹ ਮੋਟਾ ਮੋਟਾ ਜਿਹਾ ਵਰਲਡ ਆਰਡਰ ਬਣ ਗਿਆ ਜਿਹੜਾ, ਕਿਉਂਕਿ ਜਦੋਂ ਬ੍ਰਿਟੇਨ ਫੈਲਿਆ ਕਾਲੋਨੀਜ਼ ਦੇ ਤੌਰ ਤੇ, ਹੋਰਾਂ ਤੇ ਫ੍ਰੈਂਚ ਫੈਲੇ, ਤਾਂ ਉਹਨਾਂ ਨੇ ਵਰਲਡ ਦੇ ਵਿੱਚ ਵੀ ਉਸੇ ਤਰੀਕੇ ਨਾਲ ਇਹ ਲਾਗੂ ਹੁੰਦਾ ਗਿਆ।
ਉਹ ਉੱਦਾਂ ਉੱਦਾਂ ਲਾਗੂ ਹੁੰਦਾ ਗਿਆ।
ਇਹਦੀ ਇੱਕ ਚੜ੍ਹਤ ਆਈ 1870 ਦੇ ਆਸ-ਪਾਸ, ਪਰ ਇਹ ਆਏਂ ਨਹੀਂ ਕਿ ਕਨਸਟੈਂਟਲੀ ਲਾਗੂ ਹੁੰਦਾ ਰਿਹਾ, ਹਨਾ?
ਹੂੰ ਹੂੰ
ਕਿਤੇ ਕਿਤੇ ਟੁੱਟਿਆ ਵੀ ਹੈ, ਇਨਵੇਜਨਸ ਹੋਈਆਂ, ਨਪੋਲੀਅਨ ਨੇ ਹਮਲੇ ਕੀਤੇ, ਉਹਨੇ ਭੰਨਤਾ ਹੈ ਸਾਰਾ ਵਰਲਡ ਆਰਡਰ, ਉਹ ਫਿਰ ਦੁਬਾਰਾ ਉੱਥੇ ਜੇ ਇਕੱਠਾ ਹੋ ਜਾਂਦਾ ਹੈ।
ਜੀ।
ਵਰਲਡ ਵਾਰਸ ਹੋਈਆਂ ਹੈ, ਫਿਰ ਜਦੋਂ ਲੀਗ ਆਫ ਨੇਸ਼ਨਸ ਬਣੀ ਜਾਂ ਹੁਣ UNO ਬਣੀ, ਇਹ UNO ਇਹਨਾਂ ਨੇਸ਼ਨ ਸਟੇਟਸ ਦੇ ਬੈਲੈਂਸ ਆਫ ਪਾਵਰ ਤੋਂ ਉੱਤੇ ਆ।
ਹੂੰ
ਪਰ ਮੋਟਾ ਮੋਟਾ ਜਿਹੜਾ ਵਰਲਡ ਆਰਡਰ ਇਸ ਟਾਈਮ ਇਹਦੇ ਤੇ ਟਿਕਿਆ ਹੋਇਆ ਕਿ ਇੱਕ ਕੰਟਰੀ ਆ, ਕੰਟਰੀ ਜਿਹੜੀ ਕਿ ਉਹ ਆਪਦੇ ਅੰਦਰੂਨੀ ਮਸਲੇ ਜਿਹੜੇ ਹੈਗੇ ਆ ਉਹ ਆਪ ਹੱਲ ਕਰੂਗੀ, ਤੇ ਪਰ ਬਾਹਰਲੇ ਮਸਲਿਆਂ ਵਾਸਤੇ ਉਹਦੀ ਬਾਉਂਡਰੀਜ਼ ਦੇ ਵਿੱਚ ਆਪਾਂ ਨਹੀਂ ਐਂਟਰ ਕਰ ਸਕਦੇ, ਉਹ ਉਹਦੀ ਜਗ੍ਹਾ ਹੈਗੀ ਆ, ਉਹਨੂੰ ਨਹੀਂ ਆਪਾਂ ਕਰ ਸਕਦੇ।
ਹੂੰ ਹੂੰ
ਜੇ ਕੋਈ ਇੱਕ ਦੇਸ਼ ਦੂਜੇ ਤੇ ਹਮਲਾ ਕਰਦਾ ਤਾਂ UNO ਜਾਂ ਬਾਕੀ ਫੋਰਸਸ ਆ ਕੇ ਉਹਦੀ ਮਦਦ ਕਰਕੇ ਉਹ ਬੈਲੈਂਸ ਪਾਵਰ ਦੇ ਬੈਲੈਂਸ ਨੂੰ ਦੁਬਾਰਾ ਟਿਕਾ ਦਿੰਦੀ ਹੈ।
ਜੀ।
ਸੋ ਇਹ ਕੋਈ ਟ੍ਰੀਟੀ ਨਹੀਂ ਸਾਈਨ ਹੋਈ, ਇੱਕ ਮੁੱਖ ਤੌਰ ਤੇ ਇੱਕ ਵੇ ਆਫ ਲਾਈਫ ਵਰਲਡ ਦਾ ਅੱਜ ਦੀ ਡੇਟ 'ਚ ਇਹ ਆ
ਹੂੰ ਹੈਗਾ। ਤੇ ਅਮੈਰੀਕਾ ਇਸੇ ਵਰਲਡ ਆਰਡਰ ਦੇ ਵਿੱਚ ਆਉਂਦਾ ਹੈਗਾ, ਆਪਣੇ ਆਪ ਨੂੰ ਗਿਣਦਾ?
ਵੇਖੋ, ਹੁਣ ਇਹ ਐ ਐਬਸੋਲੂਟ ਟਰਮਸ 'ਚ ਲਾਗੂ ਨਹੀਂ ਹੁੰਦਾ ਕੁਝ ਵੀ, ਹੈ ਨਾ, ਪੱਕੇ ਤੌਰ ਤੇ।
ਹੂੰ ਕਿਉਂਕਿ ਜਿਵੇਂ ਤੁਸੀਂ ਕਿਹਾ ਵੀ ਚੀਨ ਵਾਲਿਆਂ ਦਾ ਆਪਣਾ ਹੈਗਾ, ਕਿਉਂਕਿ ਸੋਚਦੇ ਨੇ, ਕਿਉਂਕਿ ਜਿੰਨੀ ਮੈਨੂੰ ਲੱਗਦਾ ਤਾਕਤਵਰ ਧਿਰਾਂ ਹੋਣਗੀਆਂ ਜਾਂ ਤਾਕਤ ਦੇ ਧੁਰੇ ਜਿੰਨੇ ਹੋਣਗੇ, ਉਹਨਾਂ ਦਾ ਆਪਣਾ ਆਪਣਾ ਤੌਰ ਤਰੀਕਾ ਹੋਊਗਾ।
ਚੀਨ ਵਾਲੇ ਐ ਸੋਚਦੇ ਆ, ਹਨਾ? ਹਾਂ, ਸੋਚ ਹੋ। ਹਾਂ, ਉਹਦੇ ਵਿੱਚ ਮੈਂ ਤਾਂ ਇਹ ਕਹਿੰਦਾ ਕਿ ਪਾਸਟ 'ਚ ਵੀ ਇਹ ਨਹੀਂ ਕਿ ਇਹ ਐ ਲਾਗੂ ਹੋਇਆ ਰਿਹਾ ਵਰਲਡ ਆਰਡਰ ਹਮੇਸ਼ਾ।
ਹੂੰ ਹੂੰ
ਫੋਰ ਐਗਜ਼ਾਮਪਲ, ਜਦੋਂ ਬ੍ਰਿਟੇਨ ਨੇ ਕੋਲੋਨਾਈਜੇਸ਼ਨ ਕੀਤੀ ਹੈ ਨਾ, ਉਹਨਾਂ ਨੇ ਬਸਤੀਵਾਦ ਆਪਦਾ ਚਲਾਇਆ, ਤਾਂ ਉਹਨਾਂ ਨੇ ਕਿਹਾ ਕਿ ਯੂਰਪ 'ਚ ਭਾਵੇਂ ਵਰਲਡ ਆਰਡਰ ਹੈ, ਪਰ ਸਾਨੂੰ ਬਾਹਰ, ਅਸੀਂ ਜਿੱਥੇ ਜਾਵਾਂਗੇ ਉੱਥੇ ਜਿਹੜਾ ਗੋਰਾ ਆਦਮੀ ਆ ਉਹਦੇ ਤੇ ਇੱਕ ਰੱਬ ਨੇ ਇੱਕ ਅਖਲਾਕੀ ਵਜਨ ਪਾਇਆ ਹੋਇਆ, ਠੀਕ ਆ।
ਜੀ।
ਉਹ ਕਹਿੰਦੇ ਵੀ ਸਾਡਾ ਇੱਕ ਵਾਈਟ ਮੈਨਸ ਬਰਡਨ ਆ, ਉਹ ਪੋਇਮ ਵੀ ਹੈਗੀ ਹੈ ਬੜੀ ਸੋਹਣੀ ਉਹਦੇ ਤੇ।
ਹੂੰ
ਉਹ ਕਹਿੰਦਾ ਵੀ ਵਾਈਟ ਮੈਨ ਦੀ ਬਰਡਨ ਆ ਕਿ ਉਹਨੇ ਵਰਲਡ ਦੇ ਵਿੱਚ ਜਾ ਕੇ ਆਪਦੇ ਪੁੱਤਾਂ ਨੂੰ ਭੇਜਣਾ ਹੈ, ਉਹਨਾਂ ਨੇ ਕੁਰਬਾਨੀਆਂ ਦੇਣੀਆਂ ਤੇ ਇਨਸਾਨੀਅਤ ਫੈਲਾਉਣੀ ਆ ਸੀ।
ਹੂੰ
ਮਤਲਬ ਉਹ ਆਏਂ ਨਹੀਂ ਕਹਿੰਦੇ ਸੀ ਕਿ ਅਸੀਂ ਕੋਈ ਬਸਤੀਵਾਦ ਫੈਲਾਉਣ ਆਏ ਆ, ਤੁਹਾਨੂੰ ਲੁੱਟਣ ਆਏ ਆ।
ਜੀ।
ਉਹ ਤਾਂ ਇਹ ਕਹਿੰਦੇ ਸੀ ਅਸੀਂ ਭਲੇ ਦੀ ਮਿਸ਼ਨ ਤੇ ਤੁਰੇ ਹੋਏ ਆ।
ਹੂੰ
ਜਦੋਂ ਉਹ ਸਿੱਖ ਰਾਜ ਵੀ ਖਤਮ ਕਰ ਰਹੇ ਸੀ, ਉਹਨਾਂ ਦੇ ਸੋਲਜਰਸ ਦੀ ਇਹ ਸੋਚ ਹੋਊਗੀ ਕਿ ਵੀ ਅਸੀਂ ਤਾਂ ਖਤਮ ਕਰ ਰਹੇ ਹਾਂ, ਵੀ ਜਿਹੜੀ ਅਸੀਂ ਤਾਂ ਭਲਾ ਕਰ ਰਹੇ ਹਾਂ ਇਨਸਾਨੀਅਤ ਦਾ, ਠੀਕ ਹੈ ਨਾ।
ਜੀ। ਹੂੰ
ਤਾਂ ਇਹ ਹਰੇਕ ਆਪਦੇ ਤੇ ਲੈ ਕੇ ਚੱਲਦਾ। ਜਦੋਂ ਬਾਬਰ ਆਇਆ ਹਿੰਦੁਸਤਾਨ ਦੇ ਵਿੱਚ ਜਾਂ ਤੁਰਕ ਆਏ ਹਨ, ਤੁਰਕ ਜੇ ਕਿਤੇ ਵੀ ਗਏ, ਉਸ ਆਟੋਮਨ ਇੰਪਾਇਰ ਵੀ ਗਿਆ ਜਾਂ ਉਸਮਾਨੀਆ ਵੀ ਗਿਆ, ਉਹ ਟਰਕਿਸ਼ ਆਪਣਾ ਮੁਗਲ ਥਾਟ ਲੈ ਕੇ ਮੁਗਲ ਵੀ ਇੱਧਰ ਆਏ, ਤਾਂ ਉਹਨਾਂ ਦਾ ਵੀ ਇਹ ਸੀ ਕਿ ਅਸੀਂ ਇਨਸਾਨੀਅਤ ਦੇਣ ਚੱਲੇ ਵੇ ਹਾਂ।
ਹੂੰ ਹੂੰ
ਸੋ ਇਹ ਵਰਲਡ ਆਰਡਰ ਦੇ ਉਸ ਬੈਲੈਂਸ ਆਫ ਪਾਵਰ ਨੂੰ ਹਮੇਸ਼ਾ ਆਏਂ ਡਿਸਰਪਟ ਕੀਤਾ ਗਿਆ।
ਜੀ। ਹੂੰ
ਤਾਂ ਆਈਂ ਅਮਰੀਕਨਸ ਜਿਹੜੇ ਹੈਗੇ ਆ, ਉਹ ਅੱਜ ਦੀ ਦੁਨੀਆ ਦੇ ਵਿੱਚ ਇਹ ਸੋਚਦੇ ਆ ਕਿ ਜਿੱਥੇ ਵੀ ਡੈਮੋਕ੍ਰੇਸੀ ਹੈ ਨਹੀਂਗੀ, ਜਮਹੂਰੀਅਤ ਹੈ ਨਹੀਂਗੀ, ਜਿੱਥੇ ਵਰਲਡ ਲਿਬਰਲ ਤੇ ਫ੍ਰੀ ਹੈ ਨਹੀਂਗਾ, ਉੱਥੇ ਇੰਟਰਵੈਂਸ਼ਨ ਕਰਨੀ ਸਾਡੀ ਡਿਊਟੀ ਆ ਤੇ ਉਹ ਸਾਡਾ ਫਰਜ਼ ਵੀ ਬਣਦਾ ਤੇ ਅਸੀਂ ਉੱਥੇ ਕਰਾਂਗੇ ਵੀ।
ਜੀ। ਅਧਿਕਾਰ ਹੈ। ਹੂੰ ਹੂੰ
ਉਹਦੇ ਮਗਰ ਲੁਕਿਆ ਹੋਇਆ ਸ਼ੜਯੰਤਰ ਇਹ ਹੁੰਦਾ, ਉਹ ਤਾਂ ਵਿਖਾਇਆ ਹੁੰਦਾ ਨਾ ਕਿ ਅਸੀਂ ਤਾਕਤ ਕਿਵੇਂ ਕਰਨੀ ਆ।
ਹਾਂ ਹਾਂ ਬਿਲਕੁਲ।
ਜਿਹੜਾ ਟਰੰਪ ਆ, ਉਹਨੇ ਉਹ ਅਗਲਾ ਨਕਾਬ ਲਾਤਾ ਤੇ ਨੰਗਾ ਚਿੱਟਾ ਹੋ ਕੇ ਆ ਗਿਆ ਕਿ ਵੀ ਸਾਡੇ ਧੱਕਾ ਹੈ ਸਾਡਾ ਇਹ ਬਸ।
ਕਿਉਂਕਿ ਜਿੰਨਾ ਵਰਲਡ ਆਰਡਰ ਦਾ ਜਿਹੜਾ ਘਾਣ ਹੈ, ਭਾਵੇਂ ਉਹ ਨਹੀਂ ਲਿਖਤ 'ਚ ਹੈਗਾ, ਮੰਨਿਆ ਜਾਂਦਾ ਸੀ, ਉਹ ਜਿੰਨਾ ਘਾਣ ਅਮਰੀਕਾ ਨੇ ਕੀਤਾ ਹੋਰ ਕਿਸੇ ਨੇ ਨਹੀਂ ਕੀਤਾ ਹੈਗਾ।
ਅਮਰੀਕਾ ਨੇ, USA ਨੇ ਤਾਂ ਡੈਮੋਕ੍ਰੇਸੀ ਦਾ ਵੀ ਤੇ ਫ੍ਰੀ ਥਿੰਕਿੰਗ ਦਾ ਵੀ ਤੇ ਲਿਬਰਲਿਜ਼ਮ ਦਾ ਵੀ ਖੁਦ ਬਹੁਤ ਘਾਣ ਕੀਤਾ। ਉਹਨੇ ਜਿੱਥੇ ਵੀ ਇਹਨੇ ਐਂਟਰ ਹੋਇਆ, ਉਹਨੇ ਉੱਥੇ ਰਾਜੇ ਜਾਂ ਡਿਕਟੇਟਰਾਂ ਨੂੰ ਸ਼ਹਿ ਦਿੱਤੀ ਆ ਉਹਨਾਂ ਨੂੰ ਰਾਜ ਕਰਨ ਵਾਸਤੇ। ਮਤਲਬ ਕਿ ਚਿੱਲੀ 'ਚ ਵੜਿਆ ਤਾਂ ਉਹਨੇ ਦਿੱਤੀ, ਜੇ ਉਹਨੇ ਆਪਣਾ ਕਿਤੇ ਵੀ ਉਹਨੇ ਇੰਸਟਾਲ ਕੀਤੇ ਤਾਂ ਆਪਦੇ ਆਪਦੇ ਸਾਊਦੀ ਅਰੇਬੀਆ ਦੇ ਵਿੱਚ ਵੇਖੋ, ਰੂਲਿੰਗ ਹਾਊਸ ਨੂੰ ਸ਼ਹਿ ਦਿੰਦਾ। ਤਾਂ ਉਹ ਐਂ ਹੈਗਾ ਕਿ ਉਹਨੇ ਸਿਸਟਮ ਹੀ ਬਣਾਇਆ ਹੋਇਆ।
ਅੱਛਾ, ਤੁਸੀਂ ਹੁਣ ਗੱਲ ਕਰਦੇ ਹੋ ਕਿ ਜਿਹੜਾ ਵਰਲਡ ਆਰਡਰ ਹੈ ਉਹ ਭੰਨਿਆ ਬੜੀ ਵਾਰ, ਜੰਗਾਂ ਦੇ ਰੂਪ ਦੇ ਵਿੱਚ ਭੰਨਿਆ ਗਿਆ, ਕਿਸੇ ਨੇ ਭੰਨਿਆ ਹਨਾ, ਉਹ ਵਿਸ਼ਵ ਯੁੱਧ ਦੇ ਰੂਪ ਦੇ ਵਿੱਚ ਵੀ ਭੰਨਿਆ ਗਿਆ। ਤਾਂ ਹੁਣ ਜਿਹੜੀ ਉਹ ਨਾਲ ਇਹ ਗੱਲ ਕਰਦਾ ਸੀ ਵੀ ਤੂੰ ਤੀਜੇ ਵਿਸ਼ਵ ਯੁੱਧ ਦਾ ਮੁੱਢ ਬਣ ਰਿਹਾ ਹੈਗਾ ਹਨਾ, ਤਾਂ ਉਹ ਤਾਂ ਫਿਰ ਉਹ ਆਪਸ ਦੇ ਵਿੱਚ ਇੱਕ ਮਿੱਕ ਹੋਏ ਵੀ ਵਰਲਡ ਆਰਡਰ ਨਵਾਂ ਮੈਂ ਖੜਾ ਕਰ ਰਿਹਾ ਤੇ ਤੂੰ ਤੀਜੇ ਵਿਸ਼ਵ ਯੁੱਧ ਦਾ ਪਰ ਮੁੱਢ ਬਣ ਰਿਹਾ ਹੈਗਾ। ਇਹ ਕਿੱਦਾਂ ਪੋਸੀਬਲ ਹੈ ਵੀ ਆਪ ਉਹ ਵਰਲਡ ਆਰਡਰ ਤੋੜ ਰਿਹਾ ਹੈਗਾ?
ਨਹੀਂ, ਜਿਹੜਾ ਵਰਲਡ ਆਰਡਰ ਉਹ ਬਣਨਾ ਚਾਹੁੰਦਾ ਹੈ ਟਰੰਪ ਜਾਂ ਵਾਈਟ ਮੈਨ ਜਿਹੜਾ ਉੱਥੋਂ ਦਾ ਹੈਗਾ, ਸੁਪਰ ਰਾਈਟ ਵਿੰਗਰ ਹੈਗਾ ਜਿਹੜਾ, ਉਹ ਆਪਦੇ ਹਿਸਾਬ ਨਾਲ ਵਰਲਡ ਨੂੰ ਸ਼ੇਪ ਕਰਨਾ ਚਾਹੁੰਦੇ ਆ। ਜੇ ਐਲੋਨ ਮਸਕ ਨੂੰ ਲੈ ਲਓ ਜਾਂ ਕੁਛ ਲੈ ਲਓ ਹਨਾ, ਉਹ ਸਿੰਬਲਿਜ਼ਮ ਵੀ ਕਰਦੇ ਉਹ ਆਪਦੇ
ਮੋਟਾ ਜਿਹਾ ਜੇ ਆਪਾਂ ਦੇਖੀਏ ਤਾਂ ਉਹ ਕੀ ਇਸ ਟਾਈਮ ਕੀ ਤਬਦੀਲੀਆਂ ਕਰਨਾ ਚਾਹ ਰਹੇ ਨੇ?
ਤੁਹਾਨੂੰ ਇਹ ਲਾ ਲਓ ਕਿ ਵੀ ਜਿਹੜੇ ਪਾਸੇ ਦੋ ਤਿੰਨ ਪਾਸੇ ਜਾ ਸਕਦਾ ਹੈ ਨਾ, ਮਤਲਬ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਐਂ ਹੀ ਜਾਊਗਾ, ਪਰ ਮੋਟੇ ਤੌਰ ਤੇ ਜਿਹੜਾ ਉਹ ਸਿਨੈਰੀਓ ਬੰਨ੍ਹਣਾ ਚਾਹੁੰਦੇ ਆ, ਉਹ ਇਹ ਹੈਗਾ ਕਿ ਉਹ ਇੱਕ ਸਾਮਰਾਜ ਬਣਾਉਣਾ ਚਾਹੁੰਦੇ ਆ, ਜਿਹਨੂੰ ਜਿਵੇਂ ਰੋਮਨ ਸਾਮਰਾਜ ਸੀ ਕਿਸੇ ਸਮੇਂ, ਤਾਂ ਉਹਦੇ ਤੋਂ ਡਿਰਾਈਵ ਕਰਦੇ ਆ ਆਪਦੀ ਗੱਲ। ਤੇ ਪੈਕਸ ਅਮਰੀਕਾਨਾ ਕਹਿ ਲਓ ਕਿ ਵੀ ਅਮਰੀਕਨ ਥਾਟ, ਜਿਵੇਂ ਬ੍ਰਿਟੇਨ ਕਿਸੇ ਟਾਈਮ ਬਰਤਾਨੀਆ ਬਹੁਤ ਵੱਡਾ ਸਾਮਰਾਜ ਸੀ, ਉਵੇਂ ਉਹ ਸਾਮਰਾਜ ਬਣਾਉਣਾ ਚਾਹੁੰਦੇ ਹੈਗੇ ਆ ਜਿੱਥੇ ਉਹਨਾਂ ਦੀ ਕਾਰਪੋਰੇਸ਼ਨਸ ਰਾਹੀਂ ਰਾਜ ਹੋਵੇ। ਇਹ ਕੋਈ ਨਵੀਂ ਗੱਲ ਨਹੀਂ, ਅਮਰੀਕਾ ਨੇ ਵੀ ਤਾਂ ਆਪਣੇ ਤੇ, ਸੌਰੀ, ਬਰਤਾਨੀਆ ਨੇ ਵੀ ਤਾਂ ਆਪਣੇ ਤੇ ਕਾਰਪੋਰੇਸ਼ਨ ਰਾਹੀਂ ਰਾਜ ਕੀਤਾ ਸੀ ਨਾ, ਈਸਟ ਇੰਡੀਆ ਕੰਪਨੀ ਰਾਹੀਂ ਪਹਿਲਾਂ ਕਬਜ਼ਾ ਤਾਂ ਆਈਂ ਹੋਇਆ ਸੀ ਨਾ। ਤਾਂ ਆਲਮੋਸਟ ਉਸੇ ਰਾਹ ਤੇ ਹੁਣ ਅਮਰੀਕਾ ਚੱਲਿਆ ਹੋਇਆ ਹੈ। ਠੀਕ ਹੈ, ਇਹ ਵੀ ਕਹਿ ਲਈਏ ਕਿ ਇਹ ਪਹਿਲੀ ਵਾਰ ਦੁਨੀਆ 'ਚ ਹੋ ਰਿਹਾ ਨਹੀਂ, ਪਰ ਜਿੰਨੀ ਸਟਰੈਂਥ ਜਾਂ ਜਿੰਨੀ ਇੰਟੈਂਸਿਟੀ ਨਾਲ ਹੁਣ ਹੋ ਰਿਹਾ, ਕਿਉਂਕਿ ਹੁਣ ਵਰਲਡ ਹੋਰ ਤਰ੍ਹਾਂ ਦਾ ਹੈ ਤੇ ਕਨੈਕਟਡ ਹੈਗਾ ਤੇ ਪਹੁੰਚਿਆ ਜਾ ਸਕਦਾ ਇੱਥੇ ਤੇ ਬਹੁਤ ਸੌਖੇ ਤਰੀਕੇ ਨਾਲ ਪਹੁੰਚਿਆ ਜਾ ਸਕਦਾ, ਤਾਂ ਇਹ ਪਹਿਲੀ ਵਾਰ ਹੋ ਰਿਹਾ। ਹਾਂ, ਜਿਸ ਤਰੀਕੇ ਦਾ ਉਹਨੂੰ ਰੈਜ਼ਿਸਟੈਂਸ ਆਊਗਾ, ਉਹ ਵੀ ਪਹਿਲੀ ਵਾਰ ਪਹਿਲਾਂ ਹੀ ਆ ਜਾਊਗਾ, ਕਿਉਂਕਿ ਉਹਨਾਂ ਲੋਕਾਂ ਨੂੰ ਸਮਝ ਵੀ ਹੈਗੀ ਅੱਗੋਂ, ਜਿਹੜੀ ਕਿ ਪਹਿਲਾਂ ਜਦੋਂ ਬਰਤਾਨੀਆ ਇਹ ਵਧਿਆ ਸੀ ਆਪਦੀਆਂ ਕੰਪਨੀਆਂ ਰਾਹੀਂ ਅੱਡ ਅੱਡ ਥਾਵਾਂ ਤੇ, ਤਾਂ ਇਹ ਨਹੀਂ ਸੀਗੀ ਸਮਝ।